ਆਪਾਂ ਆ ਗਏ ਗੁਰਦੁਆਰਾ ਛੇਵੇਂ ਪਾਤਸ਼ਾਹ ਜੀ ਦਾ, ਰੌਣੀ ਪਿੰਡ। ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਕਰੋ ਦਰਸ਼ਨ ਜੀ, ਦਰਬਾਰ ਹਾਲ। ਤੇ ਆਪਾਂ ਆ ਗਏ ਆ ਨਹਿਰ ਤੇ, ਇੱਧਰੋਂ ਆਏ ਸੀ ਤੇ ਆਪਾਂ ਬਾਈ ਕੋਲ ਫਰੂਟਾਂ ਵਾਲੀ ਦੁਕਾਨ ਤੇ ਰੁਕੇ ਆਂ। ਤੇ ਆਪਾਂ ਜਾਣਾ ਮਲੇਰਕੋਟਲੇ ਨੂੰ, ਇੱਧਰ ਨੂੰ, ਇੱਧਰੋਂ ਗੱਡੀਆਂ ਆਉਂਦੀਆਂ ਪਈਆਂ। ਤੇ ਆਹ ਨਹਿਰ ਤਿੰਨਾਂ ਦਿਸ਼ਾਵਾਂ ਨੂੰ ਨਹਿਰ ਦਾ ਪਾਣੀ ਜਾਂਦਾ ਹੈ, ਇੱਧਰੋਂ, ਇੱਧਰੋਂ, ਆ ਇੱਧਰੋਂ। ਤੇ ਆਪਣਾ ਸਾਈਕਲ ਆ ਖੜਾ ਜੀ। ਤੇ ਆਪਾਂ ਪਿੰਕੇ ਬਾਈ ਕੋਲੋਂ ਜਰਗ ਪਿੰਡ ਚੋਂ ਆਏ ਆਂ। ਬਾਈ ਕੋਲ ਆਪਾਂ ਸੇਵਾ ਲਾਉਣ ਗਏ ਸੀ, ਬਾਈ ਨੇ ਸੇਵਾ ਆਪਣੀ ਲਾਤੀ। ਤੇ ਮੈਂ ਤਾਂ ਬਾਈ ਕੋਲ ਗਿਆ ਸੀ ਸੇਵਾ ਦੇਣ, ਤੇ ਬਾਈ ਨੇ ਮੈਨੂੰ ਹੀ ਸੇਵਾ ਦੇਤੀ। ਚਲੋ ਆਪਾਂ ਅੱਗੇ ਲੋੜਵੰਦ ਦੀ ਮਦਦ ਕਰ ਦਾਂਗੇ। ਤੇ ਚਲੋ ਆਪਾਂ ਅੱਗੇ ਕਿਸੇ ਲੋੜਵੰਦ ਦੀ ਮਦਦ ਕਰ ਦਾਂਗੇ। ਤੇ ਇੱਕ ਕੁੜੀ ਆ ਸਾਡੇ ਪਿੰਡੋਂ, ਨਵਜੋਤ ਕੌਰ, ਉਹਦੀ ਵੀ ਆਪਾਂ ਵੱਧ ਚੜ੍ਹ ਕੇ ਮਦਦ ਕਰਨੀ ਆ। ਬਾਈ ਪਿੰਕੇ ਬਾਈ ਨੇ ਆਪਣੀ ਡਿਊਟੀ ਲਾਈ ਆ ਤੇ ਆਪਾਂ ਜ਼ਰੂਰ ਕਰਾਂਗੇ। ਬਾਈ ਹੁਣੀ ਵਧੀਆ ਕੰਮ ਕਰ ਰਹੇ ਆ, ਹੈਰੀ ਬਾਈ ਬਹੁਤ ਵਧੀਆ ਕੰਮ ਕਰਦਾ ਪਿਆ ਬਾਈ, ਤੇ ਆਪਾਂ ਜ਼ਰੂਰ ਕਰਾਂਗੇ। ਤੇ ਆਪਾਂ ਅੱਗੇ ਨੂੰ ਹੁਣ ਚੱਲਦੇ ਆਂ। ਤੇ ਆਪਾਂ ਬੈਠੇ ਦੁੱਗਰੀ ਦੁੱਗਰੀ ਬੱਸ ਸਟੈਂਡ ਤੇ ਬੈਠੇ ਆਂ ਆਪਾਂ ਜੀ, ਤੇ ਪੱਖਾ ਚੱਲੀ ਜਾਂਦਾ ਤੇ ਆਪਣਾ ਸਮਾਨ ਪਿਆ। ਤੇ ਆਪਾਂ ਪਹੁੰਚ ਗਏ ਜੀ ਮਲੇਰਕੋਟਲਾ, ਖਾਨਪੁਰ ਭੈਣੀ ਰਣੀ ਰਣੀਏ ਤੋਂ ਆਉਂਦੇ ਹੋਏ ਆਪਾਂ ਮਲੇਰਕੋਟਲੇ ਆ ਚੁੱਕੇ ਹਾਂ। ਸਾਈਕਲ ਖੜਾ ਆਪਣਾ ਤੇ ਧੁੱਪ ਪੂਰੀ ਚਮਕੀ ਪੈ ਰਹੀ ਆ। ਤੇ ਆਪਾਂ ਅੱਗੇ ਨੂੰ ਚੱਲਾਂਗੇ ਇੱਧਰ ਨੂੰ ਬਾਈ ਮਾਨਕੀ @AkaalOldCycle ਵਾਲਿਆਂ ਦੇ ਕੋਲ। ਉਹ ਬਾਈ ਮੈਨੂੰ ਬਾਈ ਆਪਾਂ ਨੂੰ ਰਾਹ 'ਚ ਮਿਲਿਆ ਸੀ ਤੇ ਬਾਈ ਕਹਿੰਦਾ ਸੀ, ਬਾਈ ਨੇ ਕਿਹਾ ਆਪਣੇ ਕੋਲ ਜ਼ਰੂਰ ਹੋ ਕੇ ਜਾਇਓ, ਤੇ ਆਪਾਂ ਬਾਈ ਕੋਲ ਹੋ ਕੇ ਜਾਵਾਂਗੇ। ਤੇ ਇੱਥੋਂ ਬਾਈ ਦਾ ਪਿੰਡ ਵੀਹ ਕਿਲੋਮੀਟਰ ਆ। ਤੇ ਆਪਾਂ ਪਾਣੀ ਪੀ ਕੇ ਤੇ ਇੱਥੋਂ ਰਵਾਨਾ ਹੋਵਾਂਗੇ।
ਤੇ ਆਪਾਂ ਪਹੁੰਚ ਗਏ ਗੁਰਦੁਆਰਾ ਹਕੀਮਪੁਰ। ਇੱਧਰੋਂ ਆਏ ਸੀ, ਆਹ ਦਰਬਾਰ ਸਾਹਿਬ ਇੱਧਰ ਹੀ। ਤੇ ਆਪਾਂ ਨਿਸ਼ਾਨ ਸਾਹਿਬ ਦੇ ਬਾਹਰ ਮੇਜ਼ ਲੱਗਿਆ, ਉੱਥੇ ਬੈਠੇ ਆਂ ਜੀ। ਬਾਬੇ ਦੀ ਰਿਹਾਇਸ਼ ਆ, ਇੱਧਰ ਲੰਗਰ ਹਾਲ ਆ ਜੀ। ਹਾਂਜੀ, ਕੀ ਹਾਲ ਆ ਬਈ ਮਿੱਤਰੋ? ਆਪਾਂ ਆ ਗਏ ਗੁਰਦੁਆਰੇ ਦੇ ਹਾਲ 'ਚ, ਕਮਰੇ 'ਚ। ਤੇ ਆਪਾਂ ਪਿੰਡ ਮਾਨਕੀ ਬਾਈ ਕੋਲ ਗਏ ਸੀ, ਬਾਈ ਬਲਜੀਤ ਕੋਲੇ, @AkaalOldCycle ਵਾਲੇ ਕੋਲੇ, ਬਾਈ ਕੋਲੇ। ਤੇ ਬਾਈ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਤੇ ਕਾਫੀ ਗੱਲਾਂ ਬਾਤਾਂ ਕੀਤੀਆਂ ਬਾਈ ਪਿੰਕੇ ਬਾਰੇ, ਬਾਈ ਬਾਰੇ ਵੀ ਗੱਲਾਂ ਕੀਤੀਆਂ ਬਹੁਤ ਜ਼ਿਆਦਾ, ਤੇ ਬਹੁਤ ਚੰਗਾ ਲੱਗਿਆ। ਤੇ ਬਾਈ ਨੂੰ ਜ਼ਰੂਰ ਫੋਲੋ ਕਰਿਆ ਕਰੋ, @AkaalOldCycle ਵਾਲਿਆਂ ਨੂੰ ਦੇਖਿਆ ਕਰੋ ਬਾਈ। ਤੇ ਜੇ ਕਿਸੇ ਬਾਈ ਮੇਰੇ ਨੇ ਸਾਈਕਲ ਐਮ ਟੀ ਬੀ cycle ਲੈਣਾ ਹੋਵੇ ਤੇ ਕੋ @AkaalOldCycle ਬਾਈ ਬਲਜੀਤ ਨੂੰ ਨਾਲ ਸੰਪਰਕ ਕਰ ਸਕਦੇ ਆ ਬਾਈ। ਬਾਈ ਦੀ I D we mention ਕਰ ਦਾਂਗੇ ਆਪਾਂ ਡਿਸਕ੍ਰਿਪਸ਼ਨ 'ਚ। ਤੇ ਆਪਾਂ ਪਹੁੰਚ ਗਏ ਸੀ ਗੁਰਦੁਆਰਾ ਟਲਿਆਣਾ ਸਾਹਿਬ ਰਾਏਕੋਟ, ਤੇ ਆਪਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਹਾਂਜੀ, ਸਵਾਗਤ ਆ ਤੁਹਾਡਾ ਇੱਕ ਨਵੀਂ ਹੋਰ ਸਵੇਰ 'ਚ। ਤੇ ਆਪਾਂ ਆ ਗਏ ਸੀ ਗੁਰਦੁਆਰਾ ਟਾਹਲੀ ਸਾਹਿਬ, ਪਾਤਸ਼ਾਹੀ ਦਸਵੀਂ, ਤੇ ਪਿੰਡ ਰਾਏਕੋਟ। ਗੁਰਦੁਆਰਾ ਸ਼੍ਰੀ ਬੂਟਾ ਸਾਹਿਬ ਇੱਧਰ, ਗੁਰਦੁਆਰਾ ਸ਼੍ਰੀ ਬੂਟਾ ਸਾਹਿਬ ਮੇਨ ਦਰਬਾਰ ਸਾਹਿਬ ਇੱਧਰ ਹੈ ਜੀ। ਤੇ ਆਹ ਸਾਹਮਣੇ ਲੰਗਰ ਹਾਲ ਹੈ ਜੀ। ਤੇ ਇੱਧਰ ਸਰਾਵਾਂ। ਸਾਹਮਣੇ ਵੱਡਾ ਹਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਰਾਤੀ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ ਰੁਕੇ ਸੀ ਤੇ ਆਪਣਾ ਰਾਤ ਦਾ ਵਿਸ਼ਰਾਮ ਨੂਰਾ ਮਾਈ ਨਿਵਾਸ 'ਚ ਹੋਇਆ ਸੀ। ਤੇ ਤੇ ਇੱਥੇ ਦਸਵੇਂ ਪਾਤਸ਼ਾਹ ਜੀ ਨੇ ਰਾਏਕੋਟ ਵਿਖੇ ਕਾਹੀ ਦੀ ਜੜ੍ਹ ਪੁੱਟ ਕੇ ਜ਼ਾਲਮੀ ਰਾਜ ਦੀ ਜੜ੍ਹ ਪੁੱਟੀ ਸੀ। ਤੇ ਇੱਥੇ ਦਸਵੇਂ ਪਾਤਸ਼ਾਹ ਜੀ ਰਾਏਕੋਟ ਵਾਲੇ ਰਾਜੇ ਕੋਲ ਆਏ ਸੀਗੇ।
ਆਪਾਂ ਆ ਗਏ ਆ ਜੀ ਮਹਾਰਾਜਾ ਦਲੀਪ ਸਿੰਘ ਮਿਊਜ਼ੀਅਮ। ਆਪਣੇ ਸਾਹਮਣੇ ਹਿਸਟੋਰੀ ਹਿਸਟਰੀ ਹੈ ਜੀ। ਤੇ ਆ ਬਈ ਇੱਕ ਸੌ ਪਚਾਨਵੇਂ ਦੋ ਸੌ ਸਾਲ ਪੁਰਾਣਾ ਦਰਖਤ ਹੈ ਜੀ। ਮਹਾਰਾਜਾ ਦਲੀਪ ਸਿੰਘ ਦਾ ਸਟੈਚੂ। ਇਤਿਹਾਸ ਹਾਰਸ ਦਾ। ਤੇ ਆਪਣੇ ਸਾਹਮਣੇ ਮੈਮੋਰੀਅਲ। ਮਹਾਰਾਜਾ ਦਲੀਪ ਸਿੰਘ। ਤੇ ਇੱਥੇ ਉਦਘਾਟਨ ਪ੍ਰਕਾਸ਼ ਸਿੰਘ ਬਾਦਲ ਦਾ ਹੋਇਆ ਜੀ। ਤੇ ਆਹ ਮਹਾਰਾਜਾ ਰਣਜੀਤ ਸਿੰਘ ਦਾ ਇੰਗਲੈਂਡ ਪੈਲਸ ਬਣਿਆ ਹੋਇਆ ਜੀ।
ਤੇ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਲਾਹੌਰ ਤੋਂ ਫਤਿਹਗੜ੍ਹ ਸਾਹਿਬ ਦਾ। ਲਾਹੌਰ, ਫਿਰੋਜ਼ਪੁਰ, ਬਸੀਆਂ, ਮਲੇਰਕੋਟਲਾ, ਪਟਿਆਲਾ, ਅੰਬਾਲਾ, ਮੁਲਾਣਾ, ਸਹਾਰਨਪੁਰ, ਮੁਜ਼ੱਫਰਨਗਰ, ਮੇਰਠ, ਫਤਿਹਗੜ੍ਹ। ਅੰਗਰੇਜ਼ਾਂ ਨਾਲ ਯੁੱਧ, ਸ਼ੇਖੂਪੁਰਾ ਕਿਲ੍ਹਾ, ਪਾਕਿਸਤਾਨ। ਮਹਾਰਾਜਾ ਦਲੀਪ ਸਿੰਘ, ਮਹਾਰਾਜਾ ਰਣਜੀਤ ਸਿੰਘ। ਆਪਾਂ ਆ ਗਏ ਜੀ ਗੁਰਦੁਆਰਾ ਵੱਡਾ ਘੱਲੂਘਾਰਾ। ਇੱਥੇ ਆ ਕੇ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਸ਼ਹੀਦ ਬਾਬਾ ਸੂਰਤੀਆ ਸਿੰਘ ਜੀ ਤੇ ਜੱਸਾ ਸਿੰਘ ਆਹਲੂਵਾਲੀਆ ਜੰਗ ਉਪਰੰਤ ਇੱਥੇ ਆਏ ਸੀ। ਇੱਥੇ ਆ ਕੇ ਉਹਨਾਂ ਨੇ ਵਿਸ਼ਰਾਮ ਕੀਤਾ ਸੀਗਾ ਜੀ। ਇਹ ਗੁਰਦੁਆਰਾ ਜੀ। ਤੇ ਆਪਾਂ ਇੱਥੇ ਲੰਗਰ ਛਕ ਕੇ ਅੱਗੇ ਨੂੰ ਚਾਲੇ ਪਾ ਦਿੱਤੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਸੂਰਤੀਆ। ਹਾਂਜੀ, ਆਪਾਂ ਆ ਗਏ ਜੀ ਗੁਰਦੁਆਰਾ ਗਾਂਡਾ ਸਾਹਿਬ ਬਰਨਾਲਾ। ਤੇ ਆਪਾਂ ਪਹੁੰਚ ਗਏ ਸੀ ਗੁਰਦੁਆਰਾ ਪ੍ਰਧਾਨ ਕੌਰ। ਇਹ ਸ਼੍ਰੋਮਣੀ ਕਮੇਟੀ ਦੇ ਅਧੀਨ ਗੁਰਦੁਆਰਾ ਜੀ। ਤੇ ਆਪਾਂ ਇਸ ਟਾਈਮ ਲੰਗਰ ਹਾਲ ਬਾਬਾ ਜੀ ਰਿਹਾਇਸ਼ ਉਹਨਾਂ ਕੋਲ ਆ ਬਾਬਾ ਜੀ ਉਹਨਾਂ ਨੇ।
ਆ ਬਾਬਾ ਜੀ ਉਹਨਾਂ ਨੇ ਬਿਸਤਰਾ ਲਾ ਕੇ ਦਿੱਤਾ ਜੀ ਗੁਰਦੁਆਰੇ 'ਚ। ਆਪਾਂ ਪ੍ਰਸ਼ਾਦਾ ਛਕ ਕੇ ਤੇ ਆਰਾਮ ਕਰਦੇ ਪਏ ਆ, ਨਹਾ ਧੋ ਲਿਆ। ਤੇ ਬਾਬਾ ਜੀ ਹੁਣਾਂ ਨੇ ਆ ਦੁੱਧ ਭੇਜਤਾ, ਕਹਿੰਦੇ ਦੁੱਧ ਪੀ ਲਓ। ਸ਼ੁਕਰੀਆ, ਧੰਨਵਾਦ ਬਾਬਾ ਜੀ ਦਾ ਸੇਵਾਦਾਰਾਂ।